ਸਤਿਕਾਰਯੋਗ ਇਸ ਨਗਰ ਨਿਵਾਸੀਓ, ਥੋੜਾ ਟਾਈਮ ਪਹਿਲਾਂ ਹੀ ਫੋਨ ਕੀਤਾ ਸੀ। ਐਕਚੁਅਲੀ ਥਾਣੇਦਾਰ ਸਾਹਿਬ ਦਾ ਮੈਨੂੰ ਪਤਾ, ਜਿੱਥੇ ਅੜ ਜਾਂਦੇ ਆ ਫਿਰ ਖੜ ਜਾਂਦੇ ਨੇ। ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਨੇ ਔਰ ਸੱਚੇ ਦਿਲੋਂ ਨੇ। ਜੇ ਸਹੀ ਕੰਮ ਆ ਉਹਨੂੰ ਕਰਨਗੇ, ਜੇ ਗਲਤ ਕੰਮ ਆ ਤਾਂ ਨਹੀਂ ਕਰਦੇ। ਜਿਸ ਪਾਸੇ ਖੜੇ ਆ ਤੇ ਖੜੇ ਆ। ਅਦਰਵਾਈਜ਼ ਬਹੁਤ ਬੰਦੇ ਨੇ ਜਿਹੜੇ ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ। ਸਮੇਂ ਦਾ ਅਰ ਪਤਾ ਹੈ ਇਹਨਾਂ ਦਾ। ਸਾਡਾ ਇੱਕ ਪ੍ਰੋਗਰਾਮ ਕੈਂਸਲ ਹੋ ਗਿਆ, ਵਿੱਚ ਸਮਾਂ ਸੀ। ਜੇ ਅਸੀਂ ਪਹਿਲਾਂ ਸਮਾਂ ਦਿੰਦੇ ਤਾਂ ਗੱਲ ਵੱਖਰੀ ਹੋਣੀ ਸੀ। ਅਸੀਂ ਮੌਕੇ ਤੇ ਕਰਿਆ, ਕਹਿੰਦੇ ਇੱਕਦਮ ਘੱਟ ਕੌਣ ਕਰ ਸਕਦਾ? ਮੈਂ ਕਿਹਾ ਉਹੀ ਕਰ ਸਕਦੇ, ਹੋਰ ਤਾਂ ਕੋਈ ਕਰ ਨਹੀਂ ਸਕਦਾ। ਇੰਨਾ ਕੁ ਸਾਨੂੰ ਮਾਣ ਸੀਗਾ। ਸੋ ਸਾਰੇ ਭੈਣ ਭਰਾ ਤੁਸੀਂ ਬੈਠੇ ਹੋ, ਜੋ ਇਹਨਾਂ ਨੇ ਗੱਲਾਂ ਕਹੀਆਂ ਬਿਲਕੁਲ ਸਹੀ ਹੈ। ਥਾਣੇਦਾਰ ਸਾਹਿਬ, ਇਹ ਜਿਹੜਾ ਐਮਐਲਏ ਲੋਕਾਂ ਨੇ ਬਣਾ ਲਿਆ ਸੀ, ਪਰ ਅੱਜ ਤੁਸੀਂ ਦੇਖਿਆ ਅੱਧੀ ਸਰਕਾਰ ਨਿਕਲ ਗਈ, ਢਾਈ ਸਾਲ ਦਾ ਸਮਾਂ ਨਿਕਲ ਗਿਆ। ਤੁਸੀਂ ਦੱਸੋ, ਤੁਹਾਡੇ ਵਾਰਡ ਦੇ ਵਿੱਚ ਕੋਈ ਇੱਕ ਇੱਟ ਲੱਗੀ ਹੈ?
ਬਿਲਕੁਲ ਜੀ, ਬਿਲਕੁਲ ਜੀ।
ਕੀ ਨਸ਼ੇ ਖਤਮ ਹੋ ਗਏ?
ਬਿਲਕੁਲ ਜੀ।
ਕੀ ਆ ਜਿਹੜੇ ਤਹਿਸੀਲਦਾਰਾਂ ਦੇ ਐਨਓਸੀਆਂ, ਕਾਰਪੋਰੇਸ਼ਨ ਚੋਂ ਕਰਪਸ਼ਨ ਦਸ ਗੁਣਾ ਵੱਧ ਗਈ। ਤੁਸੀਂ ਕੰਮ ਕਰਕੇ ਕਰਨ ਵਾਸਤੇ ਜਾਓ, ਇੰਨੇ ਪੈਸੇ ਮੰਗਦੇ, ਲੋਕ ਕਹਿੰਦੇ ਮੈਂ ਕੰਮ ਹੀ ਨਹੀਂ ਕਰਾਉਣਾ। ਆ ਦਿਨ ਦਿਹਾੜੇ ਲੋਕਾਂ ਦੇ ਗੋਲੀਆਂ ਮਾਰ ਕੇ ਮਾਰ ਕਤਲ ਕਰਤੇ ਜਾਂਦੇ ਨੇ। ਕਿੰਨਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਈ ਹੈ, ਤੁਸੀਂ ਇਹ ਦੇਖੋ ਪੂਰੇ ਪੰਜਾਬ ਦੇ ਵਿੱਚ। ਤੁਸੀਂ ਤਾਂ ਸਾਰੇ ਸ਼ਹਿਰ ਵਾਸੀ ਹੋ, ਪੜ੍ਹੇ ਲਿਖੇ ਹੋ। ਇਹ ਜਦੋਂ ਦੀ ਸਰਕਾਰ ਆਈ ਹੈ, ਲੁੱਟਾਂ ਖੋਹਾਂ, ਨਸ਼ੇ ਇਹੀ ਵਧੇ ਨੇ। ਬਦਲਾਅ ਕਿਤੇ ਹੋਰ ਤਾਂ ਮੈਨੂੰ ਦੱਸਿਆ ਨਹੀਂ, ਇਹੀ ਬਦਲਾਅ ਹੈ। ਜੇ ਇੱਥੇ ਕੰਮ ਹੋਏ ਨੇ, ਪੈਸੇ ਆਏ ਨੇ, ਤਾਂ ਉਹ ਕਾਂਗਰਸ ਦੀ ਸਰਕਾਰ ਦੇ ਟਾਈਮ ਹੀ ਆਏ ਨੇ। ਅੱਜ ਗਲੀਆਂ ਨੇ, ਲਾਈਟਾਂ ਦੇ ਪੈਸੇ ਨੇ। ਆ ਡਾਕਟਰ ਸਾਹਿਬ ਦੇ ਪੈਸੇ ਹੁਣ ਵੀ ਤੁਹਾਡੇ ਇਸ ਵਾਰਡ ਨੂੰ ਛੇ ਲੱਖ ਰੁਪਏ ਦਿੱਤਾ ਹੈ। ਪਾਣੀ ਵਾਲਾ ਟੈਂਕਰ ਆ ਜਿਹੜਾ ਸ਼ਮਸ਼ਾਨ ਘਾਟ ਦੇ ਸ਼ੈੱਡ ਨੇ, ਇੱਕ ਸਕੂਲ ਨੂੰ ਦਿੱਤੇ ਨੇ। ਸੋ ਤਿੰਨ ਜਗ੍ਹਾ ਤੇ ਪੈਸੇ ਹੁਣ ਅਜੇ ਦੋ ਤਿੰਨ ਮਹੀਨੇ ਪਹਿਲਾਂ ਹੀ ਅਸੀਂ ਦੇ ਕੇ ਗਏ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਸਾਡੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ। ਅਜੇ ਕਿ ਇਹ ਜਿਹੜੇ ਵਾਰਡ ਨੇ ਆਪਣੇ ਸਾਹਨੇਵਾਲ ਹਲਕੇ ਦੇ, ਇਹਦੇ ਲੁਧਿਆਣੇ ਦੇ ਮੁਕਾਬਲੇ ਬਹੁਤ ਪਿੱਛੇ ਹੈ, ਕਿਉਂਕਿ ਜਦੋਂ ਆਪਣੀ ਸਰਕਾਰ ਵੀ ਸੀ ਜਾਂ ਪਹਿਲਾਂ ਵੀ ਸੀ, ਇਹਨੂੰ ਲੁਧਿਆਣੇ ਦਾ ਹਿੱਸਾ ਨਹੀਂ ਮੰਨਦੇ।
ਬਹੁਤ ਵਧੀਆ ਜਗ੍ਹਾ ਹੈ।
ਔਰ ਜਦੋਂ ਕਿਉਂਕਿ ਮੈਂ ਇਲੈਕਸ਼ਨ ਨਹੀਂ ਸੀ ਪਿਛਲੀ ਵਾਰੀ ਡਿਪਟੀ ਸੀ, ਇੱਥੇ ਇਲੈਕਸ਼ਨ ਲੜੀ, ਤਾਂ ਸਰਕਾਰ ਦੇ ਕੋਲ ਉਹੋ ਜਿਹੀ ਗੱਲ ਜਿਹੜੀ ਰੱਖਣ ਵਾਲੀ ਸੀ, ਉਹ ਰੱਖ ਨਹੀਂ ਹੋ ਸਕੀ।
ਜਿੰਨੀ ਡਿਵੈਲਪਮੈਂਟ ਉਸ ਪਾਸੇ ਹੋਈ ਆ, ਇਸ ਪਾਸੇ ਕਮੀ ਰਹਿ ਗਈ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਸੀ, ਬਹੁਤ ਪੈਸੇ ਲਿਆ ਕੇ ਦਿੱਤੇ। ਆਹ ਢਾਈ ਸਾਲਾਂ 'ਚ ਤਾਂ ਕੋਈ ਕੰਮ ਹੀ ਨਹੀਂ ਹੋਇਆ ਜਦੋਂ ਦੀ ਆਪ ਦੀ ਸਰਕਾਰ ਬਣੀ, ਕਿਤੇ ਵੀ ਨਹੀਂ ਹੋਇਆ, ਨਾ ਪਿੰਡਾਂ 'ਚ ਹੋਇਆ, ਨਾ ਸ਼ਹਿਰਾਂ 'ਚ ਹੋਇਆ। ਤੋ ਇਹ ਤੁਸੀਂ ਘਬਰਾਓ ਨਾ, ਸਮਾਂ ਆਪਣਾ ਹੀ ਆਉਣਾ। ਸੈਂਟਰ ਦੀ ਸਰਕਾਰ ਵੀ ਕਾਂਗਰਸ ਪਾਰਟੀ ਦੀ ਬਣਨੀ ਹੈ, ਕਿਉਂਕਿ ਮੋਦੀ ਦੀ ਸਰਕਾਰ ਤੋਂ ਲੋਕ ਬਹੁਤ ਦੁਖੀ ਨੇ। ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਦੋ ਸੌ ਸੀਟਾਂ ਤੇ ਵੋਟਾਂ ਪਈਆਂ ਨੇ, ਉੱਥੇ ਸਾਰੇ ਸਰਵੇ ਆਏ ਨੇ, ਅੱਜ ਉਹ ਘਬਰਾਏ ਪਏ ਨੇ ਕਿ ਸਰ ਹੋ ਕੀ ਗਿਆ, ਕਿਉਂਕਿ ਟੈਲੀਵਿਜ਼ਨਾਂ ਤੇ ਮੀਡੀਆ ਤਾਂ ਉਹਨਾਂ ਦਾ ਹੀ ਸੀ। ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਕੋਈ ਮੁਕਾਬਲਾ ਹੀ ਨਹੀਂ, ਸਰਕਾਰ ਹੀ ਸਾਡੀ ਬਣਨੀ। ਅੱਜ ਹਾਲਾਤ ਇਹ ਨੇ, ਤੁਸੀਂ ਕਿਤੇ ਬਾਹਰ ਦੀਆਂ ਸਟੇਟਾਂ 'ਚ ਦੇਖੋ ਜਿੱਥੇ ਵੋਟਾਂ ਪੈ ਗਈਆਂ ਜਾਂ ਪੈਣ ਵਾਲੀਆਂ ਨੇ, ਆਪਣੀ ਤਾਂ ਜੇ ਇੱਕ ਮਹੀਨਾ ਰਹਿੰਦਾ, ਉੱਥੇ ਹਾਲਾਤ ਕਾਂਗਰਸ ਦੇ ਹੱਕ 'ਚ। ਸੋ ਡਾਕਟਰ ਸਾਹਿਬ ਨੇ ਸਾਹਨੇਵਾਲ ਦੀ ਆਵਾਜ਼ ਲੋਕ ਸਭਾ ਦੇ ਵਿੱਚ ਉਠਾਈ, ਆਪੋਜੀਸ਼ਨ ਦੇ ਵਿੱਚ ਸੀਗਾ, ਸਰਕਾਰ ਦੇ ਜਦੋਂ ਵਿੱਚ ਹੋਣਗੇ, ਸ਼ਹਿਰਾਂ ਨੂੰ ਤਾਂ ਸਭ ਤੋਂ ਵੱਧ ਫਾਇਦਾ ਹੁੰਦਾ। ਆਪਾਂ ਨੂੰ ਕੋਈ ਵੀ ਵੀਹ, ਪੰਜਾਹ, ਸੌ ਕਰੋੜ ਰੁਪਏ ਦਾ ਆਪਣੇ ਵਾਰਡਾਂ ਦਾ ਕੰਮ ਹੋਊਗਾ, ਸਰਕਾਰ ਜੇ ਬਣ ਗਈ, ਮੰਤਰੀ ਬਣ ਜਾਣਗੇ, ਫਿਰ ਇਹ ਕੰਮ ਕਰਦੇ ਆਪਾਂ ਵੀ ਕਹਾਂਗੇ ਆ ਸਾਰੇ ਸਾਡੇ ਕੰਮ ਕਰਵਾ ਕੇ। ਨਹੀਂ ਤਾਂ ਕਈ ਜਗ੍ਹਾ ਤੇ ਤਾਂ ਸੀਵਰੇਜ ਦੀ ਬੜੀਆਂ ਪ੍ਰੋਬਲਮਾਂ, ਪਾਣੀ ਦੀਆਂ ਸਮੱਸਿਆਵਾਂ, ਸਮੱਸਿਆ ਬਹੁਤ ਨੇ ਇੱਥੇ ਤੇਤੀ ਫੁੱਟੇ ਤੱਕ ਅੱਗੇ ਤੱਕ ਤੁਸੀਂ ਦੇਖੋਗੇ, ਉਹ ਮਸਲੇ ਹੱਲ ਆਪਾਂ ਇਹਨਾਂ ਤੋਂ ਕਰਾ ਸਕਦੇ ਹਾਂ। ਪਿਛਲੀ ਵਾਰ ਕੀ ਹੋਇਆ ਕਿ ਸਾਹਨੇਵਾਲ ਚੋਂ ਹਾਰ ਗਏ, ਐਮਪੀ ਬਣ ਗਏ, ਤਾਂ ਸਾਡੇ ਤੋਂ ਨੌ ਹਲਕੇ ਹੁੰਦੇ ਨੇ, ਜਦੋਂ ਮੈਂ ਜਾਂਦਾ ਤਾਂ ਅੱਠ ਮੇਰੇ ਤੋਂ ਅੱਗੇ ਬੈਠੇ ਹੁੰਦੇ ਵੀ ਅਸੀਂ ਤਾਂ ਜਿਤਾ ਕੇ ਭੇਜਿਆ। ਸੋ ਸਾਹਨੇਵਾਲ ਜਿੱਤਿਆ ਹੋਊ, ਮੈਂ ਸਾਰਿਆਂ ਤੋਂ ਅੱਗੇ ਬੈਠਾ ਹੂੰ ਕਿ ਇੱਥੇ ਦਾ ਪਹਿਲਾਂ ਸਾਹਨੇਵਾਲ ਦਾ ਸਾਡੇ ਕੰਮ ਕਰਕੇ ਦੇ। ਜਦੋਂ ਹਰਿਆ ਹੋਵੇ ਬੰਦੇ ਦੀ ਪੋਜੀਸ਼ਨ ਥੋੜ੍ਹੀ ਜਿਹੀ ਨਾ ਮੰਗਣ ਵਾਲੇ ਦੀ ਵੀ ਮਾੜੀ ਹੁੰਦੀ ਹੈ। ਅਜੇ ਕਿ ਬੜੀਆਂ ਵੋਟਾਂ ਪਈਆਂ, ਫਿਰ ਵੀ ਇਹਨਾਂ ਨੂੰ ਪੰਜਾਹ ਹਜ਼ਾਰ ਵੋਟਾਂ ਪਈਆਂ ਸੀ ਸਾਹਨੇਵਾਲ 'ਚ, ਬਹੁਤ ਲੋਕਾਂ ਨੇ ਵੋਟਾਂ ਪਾ ਕੇ ਭੇਜਿਆ ਸੀ, ਪਰ ਜਿੱਤੇ ਹੋਏ ਦੀ ਗੱਲ ਵੱਖਰੀ ਹੁੰਦੀ ਹੈ। ਸੋ ਮੇਰੀ ਤਾਂ ਇਹ ਬੇਨਤੀ ਹੈ ਕਿ ਆਪਾਂ ਇਹਨਾਂ ਨੂੰ ਜਿਤਾਈਏ, ਸਰਕਾਰ ਵੀ ਬਣ ਜਾਣੀ ਹੈ ਔਰ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਆਪਾਂ ਭੇਜੀਏ। ਪਤਾ ਇਹਨਾਂ ਨੂੰ ਕਿ ਕਿਹੜਾ ਕੰਮ ਕਿਹਨੂੰ ਫੜਨਾ ਹੈ। ਇੱਕ ਤਾਂ ਦੱਸਣਾ ਪੈਂਦਾ ਨਾ ਵੀ ਫਲਾਣੇ ਆਹ ਸਾਡਾ ਕੰਮ ਹੈ ਜੀ, ਕਰਾ ਕੇ ਦਿਓ, ਇਹਨਾਂ ਨੂੰ ਪਤਾ। ਆਪ ਇਸ ਕੰਮ 'ਚ ਰਹੇ ਨੇ, ਅਫਸਰ ਰਹੇ ਨੇ, ਔਰ ਗੱਲ ਸੁਣਨ ਵਾਲੇ। ਤੁਸੀਂ ਦੇਖਿਆ ਨਹੀਂ ਤਾਂ ਕੋਈ ਅਫਸਰ ਲੱਗਿਆ ਹੋਵੇ, ਡਾਕਟਰ ਹੋਵੇ, ਐਮਪੀ ਰਿਹਾ ਹੋਵੇ, ਆਕੜ ਬਹੁਤ ਹੁੰਦੀ ਹੈ, ਪਰ ਇਹ ਬੜੇ ਹੀ ਡਾਊਨ ਟੂ ਅਰਥ, ਮੈਨਰਫੁਲ। ਮੈਂ ਇਹੋ ਜਿਹੇ ਲੀਡਰ ਕਿਤੇ ਦੇਖੇ ਨਹੀਂ ਜਿੰਨੇ ਚੰਗੇ ਐਮਪੀ, ਜੋ ਕੰਮ ਕਹਿੰਦੇ ਆ ਕਿ ਹਾਂ ਬਿਲਕੁਲ ਕਰਦੇ। ਪ੍ਰਧਾਨ ਸਾਹਿਬ, ਜਦੋਂ ਮਰਜ਼ੀ, ਤੁਸੀਂ ਤਾਂ ਕਦੋਂ ਦੇ ਵਰਤਦੇ ਹੋ, ਤੁਹਾਨੂੰ ਸਾਡੀ ਕੋਈ ਲੋੜ ਹੀ ਨਹੀਂ ਪੈਣੀ।
ਪਤਾ ਹੀ ਹੈ ਜੀ, ਪਤਾ ਹੈ ਸਾਨੂੰ। ਤੇ ਅਸੀਂ ਪਹਿਲਾਂ ਜੀ ਬੀਬੀ ਹੋਣੀ ਇੱਥੇ ਘੱਟ ਆਏ ਸੀ ਤੇ ਕਾਕੇ।